ਸੋ ਕੈਬਨਿਟ ਮੰਤਰੀ ਕੁਲਦੀਪ ਸਿੰਘ ਧਾਲੀਵਾਲ ਜਿਹੜਾ ਇੰਤਜ਼ਾਰ ਕਰ ਰਹੇ ਆ ਸਵਾਗਤ ਕਰਨ ਲਈ। ਧਾਲੀਵਾਲ ਸਾਹਿਬ, ਅੱਜ ਸਵਾਗਤ ਦੀ ਤਿਆਰੀਆਂ, ਜਿਹੜੀ ਅੱਜ ਆ ਰਹੀ ਹੈ ਯਾਤਰਾ, ਉਹਦੀ ਸਰਕਾਰੀ ਤੁਸੀਂ ਤਿਆਰੀਆਂ ਕਰ ਰਹੇ ਹੋ?
ਸਾਡੇ ਪਾਰਟੀ ਦੇ ਕੌਮੀ ਕਨਵੀਨਰ ਅਰਵਿੰਦ ਕੇਜਰੀਵਾਲ ਜੀ ਨੇ ਅਮਨ ਅਰੋੜਾ ਜੀ ਨੂੰ ਪੰਜਾਬ ਦਾ ਪ੍ਰਧਾਨ ਲਾਇਆ, ਸ਼ੈਰੀ ਕਲਸੀ ਜੀ ਨੂੰ ਵਰਕਿੰਗ ਪ੍ਰਧਾਨ ਲਾਇਆ। ਉਹ ਪਰਮਾਤਮਾ ਦਾ ਆਸ਼ੀਰਵਾਦ ਲੈਣ ਵਾਸਤੇ ਅੱਜ ਆ ਰਹੇ। ਅੱਜ ਜਿਹੜੀ ਯਾਤਰਾ ਕੱਢੀ ਆ, ਜਿਹੜੀਆਂ ਚਾਰ ਹੁਣੇ ਜਿਮਨੀ ਚੋਣਾਂ ਹੋਈਆਂ, ਤਿੰਨ ਸਾਡੀ ਪਾਰਟੀ ਨੇ ਮਤਲਬ ਜਿਹੜੇ ਜਿੱਤੀ ਆ, ਉਹਦੇ ਲਈ ਸ਼ੁਕਰਾਨਾ ਕਰਨ ਵਾਸਤੇ ਯਾਤਰਾ ਕੱਢੀ ਆ ਤੇ ਮਹਾਰਾਜ ਕੋਲੋਂ ਅੱਜ ਆਸ਼ੀਰਵਾਦ ਲੈਣਾ। ਸਵੇਰੇ ਕਾਲੀ ਮੰਦਰ ਪਟਿਆਲੇ ਉਹਨਾਂ ਨੇ ਆਸ਼ੀਰਵਾਦ ਲਿਆ, ਹੁਣ ਇੱਥੇ ਆਸ਼ੀਰਵਾਦ ਲੈਣਗੇ। ਅਸੀਂ ਵੇਟ ਕਰ ਰਹੇ ਹਾਂ, ਅਸੀਂ ਉਹਨਾਂ ਦਾ ਸਵਾਗਤ ਕਰਾਂਗੇ।
ਪਰ ਜਿੱਥੇ ਜਿੱਥੇ ਜਿੱਤ ਹੋਈ ਹੈ, ਸ਼ੁਕਰਾਨਾ ਯਾਤਰਾ ਤੁਹਾਡੇ ਵੱਲੋਂ ਕੱਢੀ ਗਈ ਆਮ ਆਦਮੀ ਪਾਰਟੀ, ਜਿੱਥੇ ਜਿੱਥੇ ਜਿੱਤ ਹੋਈ ਉੱਥੇ ਤੇ ਡੇਰਾ ਬਾਬਾ ਨਾਨਕ ਦਾ ਕੋਈ ਪ੍ਰੋਗਰਾਮ ਨਹੀਂ ਹੈ, ਫਿਰ ਹੁਸ਼ਿਆਰਪੁਰ ਦਾ ਪ੍ਰੋਗਰਾਮ ਨਹੀਂ ਹੈ, ਫਿਰ ਕਿਵੇਂ?
ਅੱਜ ਤਾਂ ਟੋਟਲ ਪੰਜਾਬੀਆਂ ਨੂੰ ਮੈਸੇਜ ਦੇਣਾ, ਹਲਕਾ ਵਾਈਜ਼ ਜਿਹੜਾ ਉਹ ਬਾਅਦ ਚ ਕਰਾਂਗੇ ਅਸੀਂ। ਅੱਜ ਅਮਨ ਜੀ ਟੋਟਲ ਪੰਜਾਬੀਆਂ ਨੂੰ ਮੈਸੇਜ ਦੇ ਰਹੇ ਔਰ ਖਾਸ ਤੌਰ ਤੇ ਜਿੱਥੇ ਮਿਊਨਿਸਪਲ ਕਮੇਟੀ ਦੀਆਂ ਚੋਣਾਂ ਦਸੰਬਰ ਚ ਹੋਣ ਜਾ ਰਹੀਆਂ, ਉਹਦੀ ਲੰਘਣ ਦਾ ਪ੍ਰੋਗਰਾਮ ਬਣਾਇਆ ਸੀ। ਇਸ ਕਰਕੇ ਟੋਟਲ ਪੰਜਾਬ ਦਾ ਧੰਨਵਾਦ ਕਰਦਾ।
ਸੋ ਕੈਬਨਿਟ ਮੰਤਰੀ ਕੁਲਦੀਪ ਸਿੰਘ ਧਾਲੀਵਾਲ ਜਿਹੜਾ ਇੰਤਜ਼ਾਰ ਕਰ ਰਹੇ ਆ ਸਵਾਗਤ ਕਰਨ ਲਈ। ਧਾਲੀਵਾਲ ਸਾਹਿਬ, ਅੱਜ ਸਵਾਗਤ ਦੀ ਤਿਆਰੀਆਂ, ਜਿਹੜੀ ਅੱਜ ਆ ਰਹੀ ਹੈ ਯਾਤਰਾ, ਉਹਦੀ ਸਰਕਾਰੀ ਤੁਸੀਂ ਤਿਆਰੀਆਂ ਕਰ ਰਹੇ ਹੋ?
ਸਾਡੇ ਪਾਰਟੀ ਦੇ ਕੌਮੀ ਕਨਵੀਨਰ ਅਰਵਿੰਦ ਕੇਜਰੀਵਾਲ ਜੀ ਨੇ ਅਮਨ ਅਰੋੜਾ ਜੀ ਨੂੰ ਪੰਜਾਬ ਦਾ ਪ੍ਰਧਾਨ ਲਾਇਆ, ਸ਼ੈਰੀ ਕਲਸੀ ਜੀ ਨੂੰ ਵਰਕਿੰਗ ਪ੍ਰਧਾਨ ਲਾਇਆ। ਉਹ ਪਰਮਾਤਮਾ ਦਾ ਆਸ਼ੀਰਵਾਦ ਲੈਣ ਵਾਸਤੇ ਅੱਜ ਆ ਰਹੇ। ਅੱਜ ਜਿਹੜੀ ਯਾਤਰਾ ਕੱਢੀ ਆ, ਜਿਹੜੀਆਂ ਚਾਰ ਹੁਣੇ ਜਿਮਨੀ ਚੋਣਾਂ ਹੋਈਆਂ, ਤਿੰਨ ਸਾਡੀ ਪਾਰਟੀ ਨੇ ਮਤਲਬ ਜਿਹੜੇ ਜਿੱਤੀ ਆ, ਉਹਦੇ ਲਈ ਸ਼ੁਕਰਾਨਾ ਕਰਨ ਵਾਸਤੇ ਯਾਤਰਾ ਕੱਢੀ ਆ ਤੇ ਮਹਾਰਾਜ ਕੋਲੋਂ ਅੱਜ ਆਸ਼ੀਰਵਾਦ ਲੈਣਾ। ਸਵੇਰੇ ਕਾਲੀ ਮੰਦਰ ਪਟਿਆਲੇ ਉਹਨਾਂ ਨੇ ਆਸ਼ੀਰਵਾਦ ਲਿਆ, ਹੁਣ ਇੱਥੇ ਆਸ਼ੀਰਵਾਦ ਲੈਣਗੇ। ਅਸੀਂ ਵੇਟ ਕਰ ਰਹੇ ਹਾਂ, ਅਸੀਂ ਉਹਨਾਂ ਦਾ ਸਵਾਗਤ ਕਰਾਂਗੇ।
ਪਰ ਜਿੱਥੇ ਜਿੱਥੇ ਜਿੱਤ ਹੋਈ ਹੈ, ਸ਼ੁਕਰਾਨਾ ਯਾਤਰਾ ਤੁਹਾਡੇ ਵੱਲੋਂ ਕੱਢੀ ਗਈ ਆਮ ਆਦਮੀ ਪਾਰਟੀ, ਜਿੱਥੇ ਜਿੱਥੇ ਜਿੱਤ ਹੋਈ ਉੱਥੇ ਤੇ ਡੇਰਾ ਬਾਬਾ ਨਾਨਕ ਦਾ ਕੋਈ ਪ੍ਰੋਗਰਾਮ ਨਹੀਂ ਹੈ, ਫਿਰ ਹੁਸ਼ਿਆਰਪੁਰ ਦਾ ਪ੍ਰੋਗਰਾਮ ਨਹੀਂ ਹੈ, ਫਿਰ ਕਿਵੇਂ?
ਅੱਜ ਤਾਂ ਟੋਟਲ ਪੰਜਾਬੀਆਂ ਨੂੰ ਮੈਸੇਜ ਦੇਣਾ, ਹਲਕਾ ਵਾਈਜ਼ ਜਿਹੜਾ ਉਹ ਬਾਅਦ ਚ ਕਰਾਂਗੇ ਅਸੀਂ। ਅੱਜ ਅਮਨ ਜੀ ਟੋਟਲ ਪੰਜਾਬੀਆਂ ਨੂੰ ਮੈਸੇਜ ਦੇ ਰਹੇ ਔਰ ਖਾਸ ਤੌਰ ਤੇ ਜਿੱਥੇ ਮਿਊਨਿਸਪਲ ਕਮੇਟੀ ਦੀਆਂ ਚੋਣਾਂ ਦਸੰਬਰ ਚ ਹੋਣ ਜਾ ਰਹੀਆਂ, ਉਹਦੀ ਲੰਘਣ ਦਾ ਪ੍ਰੋਗਰਾਮ ਬਣਾਇਆ ਸੀ। ਇਸ ਕਰਕੇ ਟੋਟਲ ਪੰਜਾਬ ਦਾ ਧੰਨਵਾਦ ਕਰਦਾ।